ਲਓ ਜੀ, ਪਹੁੰਚ ਗਿਆ ਓਮੈਕਸ ਮਾਲ। ਲਓ ਜੀ ਮਿੱਤਰੋ, ਆਰਡਰ ਆਪਣਾ ਆ ਗਿਆ।
ਚੱਕੋ ਪੀਜ਼ਾ।
ਪੀਜ਼ਾ, ਕੋਕ ਤੇ ਮਿਕਸ ਵੈਜ ਪਾਸਤਾ। ਯਾਰ ਬੇਲੀ ਆਏ ਨੇ, ਮਿਲੇ ਨੇ ਤੇ ਫਿਰ ਅਸੀਂ ਦੁਬਾਰਾ ਮਾਲ ਦੇ ਵਿੱਚ ਆ ਗਏ ਤਾਂ। ਲਓ ਜੀ, ਬ੍ਰਦਰ ਆ ਗਿਆ ਆਪਣਾ। ਆ ਗਿਆ ਮੁੰਡਿਆ, ਹੋਰ ਕਿਵੇਂ?
ਹੋਰ ਹੋਰ ਵਧੀਆ। ਤੈਨੂੰ ਮੈਂ ਬਾਹਰ ਦੇਖੀ ਜਾਂਦਾ।
ਓਕੇ। ਮੈਂ ਯਾਰ ਇੱਥੇ ਸਿੱਧਾ ਆਇਆ, ਮੈਂ ਕਿਹਾ ਚੱਲ ਅੰਦਰੋਂ ਬਾਹਰੋਂ ਆਇਆ ਲੰਘ ਜਾਂਗੇ, ਤੂੰ ਅੰਦਰ ਆ ਗਿਆ ਸਿੱਧਾ ਬੱਸ ਸਟੈਂਡ ਦੇ।
ਚੱਲ ਪਹਿਲਾਂ ਸਲੂਨ
ਆ ਜੀ ਪਟਿਆਲੇ ਦਾ ਬੱਸ ਸਟੈਂਡ ਪੁਰਾਣਾ ਜਿਹੜਾ ਖਾਲੀ ਹੋ ਗਿਆ, ਨਵਾਂ ਉੱਧਰ ਸ਼ਿਫਟ ਹੋ ਗਿਆ ਪੀਵੀਆਰ ਕੰਨੀ।
ਸਲੂਨ
ਸੋ ਹੁਣ ਚੱਲੇ ਹਾਂ ਅਸੀਂ ਓਮੈਕਸ ਮਾਲ।
ਸਲੂਨ ਜਾਣਾ ਪਹਿਲਾਂ।
ਕਿੱਥੇ? ਕਿਉਂ ਵਾਲ ਖੜੇ ਕਰਾਣੇ ਪਹਿਲਾਂ?
ਸਲੂਨ ਤੇ ਹੋਰ ਕੀ।
ਤੇ ਵਾਲ ਨਹੀਂ ਖੜੇ ਕਰਾ ਕੇ ਆਇਆ ਤੂੰ। ਚੱਲ ਆ ਫਿਰ। ਆ ਬੱਸ ਸਟੈਂਡ ਦਾ ਬੈਕ ਸਾਈਡ ਬਾਜ਼ਾਰ ਆ ਜੀ। ਸੋ ਇੱਥੇ ਪਹਿਲਾਂ ਬੜੀਆਂ ਰੌਣਕਾਂ ਹੁੰਦੀਆਂ ਸੀ ਬੱਸ ਸਟੈਂਡ ਕਰਕੇ, ਹੁਣ ਬੱਸ ਸਟੈਂਡ ਹੀ ਖਤਮ ਹੋ ਗਿਆ, ਰੌਣਕਾਂ ਵੀ ਬਹੁਤ ਘਟ ਗਈਆਂ।
ਗੁੱਤ ਕਰਾ ਲਈਏ। ਸਲੂਨ ਜਾਣਾ ਆਪਾਂ।
ਸਲੂਨ ਕਿੱਥੇ ਆ ਤੇ ਦੇਖ ਲੈ, ਇਹ ਕਰ ਦੂਗਾ ਖੜੇ ਤੇਰੇ ਵਾਲ।
ਪਹਿਲਾਂ ਪੁੱਛਣੇ ਪੈਣੇ ਨੇ।
ਸਲੂਨ ਦੇਖੋ ਕਿਹੋ ਜਿਹਾ।
ਉਹ ਅੱਗੇ ਦੇਖਦੇ ਆ ਆਇਆ।
ਚੱਲ ਤੂੰ ਘਰੋਂ ਕਰਕੇ ਆਂਦਾ ਵਾਲ ਖੜੇ
ਉਹ ਨਹੀਂ ਹੋਣੇ ਯਾਰ, ਉਹ ਟਾਈਮ ਘੱਟ ਸੀ, ਤੈਨੂੰ ਪਤਾ ਗੁਰਦੁਆਰੇ ਤੋਂ।
ਕਿਉਂ? ਆਪਾਂ ਉੱਧਰ ਹੀ ਜਾਣਾ ਹੁਣ, ਤੂੰ ਇੱਧਰ ਹੀ ਜਾ ਰਿਹਾ ਹੈ।
ਕਿੱਧਰ ਦੀ ਅੱਗੋਂ ਜਾਣਾ ਵੀ।
ਬੜੇ ਟਾਈਮ ਬਾਅਦ ਵਲੋਗਿੰਗ ਕਰਨ ਲੱਗਿਆ ਯਾਰ। ਲਾਸਟ ਟਾਈਮ ਅਸੀਂ ਅੰਮ੍ਰਿਤਸਰ ਦੀ ਵਲੋਗ ਪਾਏ ਨੇ, ਉਸ ਤੋਂ ਬਾਅਦ ਅੱਜ ਵਲੋਗਿੰਗ ਕਰਨ ਲੱਗਿਆ। ਸੋ ਅੱਜ ਹੈਗੀ ਆ ਮਿੱਤਰੋ ਵਿਸਾਖੀ, ਤੇ ਵਿਸਾਖੀ ਦੇ ਮੇਲਾ ਵੇਖਾਵਾਂਗੇ ਤੁਹਾਨੂੰ। ਅੱਜ ਮੇਲਾ ਵੇਖਣ ਆਇਆ ਮੈਂ ਪਟਿਆਲੇ ਦੇ ਨਾਲ। ਤੇ ਪਹਿਲਾਂ ਅਸੀਂ ਚੱਲੇ ਆ ਓਮੈਕਸ ਮਾਲ ਪਟਿਆਲੇ ਵਾਲੇ 'ਚ, ਤੇ ਉੱਥੇ ਜਾਂਦੇ ਹਾਂ, ਰੌਣਕਾਂ ਸ਼ੌਣਕਾਂ ਦੇਖਦੇ ਹਾਂ, ਫੋਟੋ ਫੋਟੋ ਖਿੱਚ ਕੇ ਉੱਥੇ ਖਾ ਪੀ ਕੇ ਜਾਂ ਦੇਖਦੇ ਹਾਂ ਮੂਵੀ ਦਾ ਸ਼ੋਅ ਸਾਨੂੰ ਮਿਲ ਗਿਆ, ਮੂਵੀ ਦੇਖਾਂਗੇ, ਨਹੀਂ ਤਾਂ ਫਿਰ ਘੁੰਮ ਫਿਰ ਕੇ ਲੰਘ ਜਾਂਗੇ ਅਸੀਂ।
ਆ ਲੈ ਲੈਣਗੇ।
ਤੇ ਬਸ ਵੀਡੀਓ ਨੂੰ ਇੱਦਾਂ ਹੀ ਇੰਜੋਏ ਕਰਦੇ ਰਹੋ ਅੱਜ ਲਾਸਟ ਤੱਕ। ਮੇਲਾ ਐਕਸਪਲੋਰ ਕਰਾਵਾਂਗੇ ਤੁਹਾਨੂੰ ਸਾਰਾ ਅੱਜ।
ਜੈ ਹਿੰਦ।
ਇਹੀ ਲੱਛਣ ਹੋ ਰਹੇ ਨੇ ਸਾਲਿਆਂ ਤੋਂ। ਮਾਤਾ ਦੇ ਚਾਲੇ ਵੀ ਚੱਲ ਰਹੇ ਨੇ ਹਨਾ। ਪਟਿਆ ਜਿਹੜਾ ਓਮੈਕਸ ਮਾਲ ਦੇ ਸਾਹਮਣੇ ਮੰਦਿਰ ਹੈ, ਕਾਲੀ ਮਾਤਾ ਮੰਦਿਰ, ਤੇ
ਉਹ ਮੰਦਰ ਆ ਗਿਆ ਓਏ, ਦੁਕਾਨ ਨਹੀਂ ਆਈ ਨਾਈ ਦੀ।
ਦੁਕਾਨਾਂ ਬਹੁਤ ਸਜੀਆਂ ਪਈਆਂ ਨੇ ਚਾਲਿਆਂ ਕਰਕੇ, ਰੌਣਕਾਂ ਲੱਗੀਆਂ ਪਈਆਂ ਨੇ। ਸੋ ਹਾਂ ਲਓ ਜੀ, ਪਹੁੰਚ ਗਿਆ ਓਮੈਕਸ ਮਾਲ। ਸੋ ਦਸ ਤਾਂ ਵੱਜ ਚੁੱਕੇ ਨੇ ਯਾਰ, ਦੇਖਦੇ ਹਾਂ ਟਿਕਟ ਮਿਲਦੀ ਹੈ ਮੂਵੀ ਦੀ, ਨਹੀਂ ਤਾਂ ਫਿਰ ਘੁੰਮ ਫਿਰ ਕੇ ਵਾਪਸ ਚਲੇ ਆਵਾਂਗੇ। ਕਿਉਂ ਬਈ ਮੌਸਮ ਇੱਥੇ ਇੱਕ ਨੰਬਰ ਹੈ। ਤੇ ਪਿੱਛੇ ਉਹ ਸਾਹਮਣੇ ਕਾਲੀ ਮਾਤਾ ਮੰਦਿਰ ਹੈ, ਰੌਣਕਾਂ ਲੱਗੀਆਂ ਨੇ ਪੂਰੀਆਂ, ਉਹ ਚਾਲੇ ਚੱਲ ਰਹੇ ਨੇ ਮਾਤਾ ਦੇ। ਸੋ ਪਹੁੰਚ ਚੁੱਕੇ ਹਾਂ।
ਪਹੁੰਚ ਚੁੱਕੇ ਆ ਨਾਈ ਦੀ ਦੁਕਾਨ, ਅੱਗੇ ਅੰਦਰ ਦੇਖਦੇ ਆ ਪੈਸੇ।
ਤੋ ਵਾਲ ਖੜੇ ਕਰਾਣੇ ਸੀਗੇ, ਵਾਲ ਇਹਦੇ ਹੋਏ ਨਹੀਂ ਖੜੇ, ਕੋਈ ਨਾਈ ਦੀ ਦੁਕਾਨ ਹੀ ਨਹੀਂ ਮਿਲੀ ਇਹਨੂੰ। ਚੱਲ ਲਓ, ਐਂਟਰ ਤਾਂ ਹੋ ਚੁੱਕੇ ਆ। ਚੱਲ ਜੀ ਮੁੰਡਿਆ, ਸ਼ੋਅ ਪੁੱਛ ਪਹਿਲਾਂ ਵੀ ਮਿਲਦਾ ਆਪਾਂ ਨੂੰ।
ਵਿਸਾਖੀ ਦਾ ਉਹ ਟਾਈਮ ਕਿਹੜਾ ਹੈ?
ਅੱਜ ਤਾਂ ਜਮਾਂ ਹੀ ਯਾਰ ਸੁੰਨ ਹੀ ਪਿਆ ਮਾਲ, ਕੋਈ ਵੀ ਨਹੀਂ ਹੈਗਾ ਇੱਥੇ।
ਟਾਈਮ ਕਿਹੜਾ ਹੈ?
ਕਿੰਨਾ ਟਾਈਮ ਹੋਇਆ?
ਆਹ ਦੇਖ, ਨੋਟ ਤਾਂ
ਨੌ ਅੜਤਾਲੀ। ਤੇ ਟਿਕਟਾਂ ਵੀ ਮਿਲ ਜਾਣਗੀਆਂ ਆਪਾਂ ਨੂੰ ਫਿਰ। ਚੱਲ ਫਿਰ ਆ ਗਿਆ ਟਿਕਟ ਕਾਊਂਟਰ।
ਆ ਵੀ ਟਾਈਮ ਦੇ।
ਯਾਰ ਮੂਵੀ ਦਾ ਸ਼ੋਅ ਤਾਂ ਸਾਨੂੰ ਮਿਲਿਆ ਨਹੀਂ, ਟਿਕਟ ਹੀ ਬਹੁਤ ਜ਼ਿਆਦਾ ਦੱਸ ਰਹੇ ਨੇ।
ਹੈਲੋ
ਆਨਲਾਈਨ ਦਿਖਾ ਰਿਹਾ ਯਾਰ ਇੱਕ ਸੌ ਨੱਬੇ ਤੇ ਤਿੰਨ ਸੌ ਦੀ ਕਹਿ ਰਹੇ ਨੇ ਟਿਕਟ।
ਹੈਲੋ,
ਸੋ ਯਾਰ ਕੰਮ ਗਲਤ ਹੋ ਗਿਆ। ਆਪਾਂ ਹੁਣ ਘੁੰਮਦੇ ਫਿਰਦੇ ਤੇ ਖਾਂਦੇ ਪੀਂਦੇ ਆ। ਤੇ ਮੂਵੀ ਦਾ ਪਲਾਨ ਆਏ ਥੋੜ੍ਹਾ ਆਪਾਂ ਫਲॉप ਕਰਤਾ। ਉਹ ਆਪਾਂ ਜਾਂ ਠਹਿਰ ਕੇ ਦੇਖਾਂਗੇ ਯਾਰ, ਬਾਰਾਂ ਕੁ ਵਜੇ ਵਾਲਾ ਸ਼ੋਅ ਪੀ ਵੀ ਆਰ 'ਚ ਜਾਵਾਂਗੇ ਯਾਰ। ਇੱਥੇ ਤਾਂ ਯਾਰ ਜ਼ਿਆਦਾ ਹੀ ਯਾਰ ਉਹ ਕਰ ਰਹੇ ਨੇ ਵੀ ਆਨਲਾਈਨ ਇੰਨਾ ਟਿਕਟ ਦਾ ਪ੍ਰਾਈਸ ਦਿਖਾ ਰਹੇ, ਤੁਸੀਂ ਉਹ ਤੋਂ ਦੁੱਗਣਾ ਲੈ ਰਹੇ ਹੋ। ਤੇ ਬਾਕੀ ਹੁਣ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਇੱਥੇ ਖਾਂਦੇ ਪੀਂਦੇ ਹਾਂ, ਇਹਨਾਂ ਨੂੰ ਫੋਟੋਜ਼ ਵਗੈਰਾ ਖਿੱਚਦੇ ਹਾਂ ਤੇ ਚੱਲਦੇ ਹਾਂ ਆਪਣਾ, ਹਨਾ। ਸੋ ਹਜੇ ਤਾਂ ਕੋਈ ਆਇਆ ਨਹੀਂ, ਖਾਲੀ ਪਿਆ। ਕੀ ਦੇਖਿਆ ਇੱਥੇ?
ਭੂਤ ਬੰਗਲਾ ਉਹਦੇ
ਥੋੜ੍ਹੀ ਉੱਪਰ ਆ ਉਹ ਦੂਜੇ ਫਲੋਰ ਤੇ। ਸੋ ਹਜੇ ਤਾਂ ਕੋਈ ਆਇਆ ਵੀ ਨਹੀਂ, ਸਵੇਰੇ ਸਵੇਰੇ ਸਾਰਾ ਖਾਲੀ ਪਿਆ ਮਾਲ। ਅਸੀਂ ਹੋਵਾਂ ਬਸ ਮਾਲ ਦੇ ਵਿੱਚ। ਇੱਧਰ ਕਿੱਧਰ ਆ ਰਿਹਾ? ਅੱਗੇ ਆਪਾਂ ਉੱਪਰ ਜਾਣਾ ਆ। ਯਾਰ ਬਾਹਲਾ ਲੁੱਟਦੇ ਨੇ ਯਾਰ। ਕਿੱਥੇ ਆਣਾ ਕੀ? ਇੱਧਰ ਚੱਲ, ਇੱਧਰ ਇੱਧਰ। ਇਹ ਕਿੰਨੇ ਸਿਆਪਾ ਪਾ ਰੱਖਿਆ, ਕਹਿੰਦਾ ਵਾਲ ਖੜੇ ਕਰਾ ਮੇਰੇ।
ਰੁਪਈਆ ਲਿਆ ਪੰਜਾਹ ਵਾਲਾਂ ਦੇ।
ਇਹ ਤਾਂ ਪਹਿਲੇ ਕਰਕੇ ਆਂਦਾ ਯਾਰ।
ਟਾਈਮ ਨਹੀਂ ਲੱਗ
ਉਹਦੇ ਲਈ ਸਪੈਸ਼ਲ ਸੈਲੂਨ ਲੱਭਣਾ ਪੈ ਰਿਹਾ ਸਾਨੂੰ ਮਾਲ 'ਚ ਯਾਰ। ਉਹ ਪਿਆ ਦੇਖੀ ਸਾਹਮਣੇ ਸੈਲੂਨ, ਆ ਦੇਖਿਓ, ਉਹ ਪਿਆ ਸਾਹਮਣੇ। ਚੱਲ ਹੁਣ ਤੂੰ ਐਦਾਂ ਕਰ, ਕੁਛ ਨਾ ਕਰ, ਬਸ ਤੂੰ ਇੱਦਾਂ ਹੀ ਰਹਿ।
ਇੱਥੇ ਬੈਠਾ
ਉਹ ਰਿਹਾ ਸਾਹਮਣੇ ਭੂਤ ਬੰਗਲਾ ਜਿਹੜਾ ਤੂੰ ਕਹਿ ਰਿਹਾ ਸੀ, ਉਹ ਚੈੱਕ ਕਰੋ ਯਾਰ। ਯਾਰ ਇੰਨੇ ਇੱਕ ਸਿਆਪੇ ਪਾ ਰੱਖੇ ਨੇ। ਕਹਿੰਦਾ ਇਹ ਮੇਰੇ ਵਾਲ ਸੈੱਟ ਕਰਾ ਯਾਰ, ਜੈਲ ਲਵਾ। ਅੰਦਰ ਕੋਈ ਮਿਲੇ ਨਹੀਂ ਹੈਗਾ, ਸਲੂਨ ਸਾਰੇ ਬੰਦ ਨੇ। ਹੁਣ ਸਪੈਸ਼ਲੀ ਬਾਹਰ ਆਇਆ ਕੋਈ ਦੇਖਣੇ ਵਾਲਾ ਸਲੂਨ। ਕਹਿੰਦਾ ਮੇਰੇ ਵਾਲ ਵੂਲ ਖੜੇ ਕਰ ਯਾਰ, ਮੈਂ ਫੋਟੋਜ਼ ਵਗੈਰਾ ਖਿੱਚਣੀਆਂ ਨੇ। ਐਦਾਂ ਕਹਿੰਦਾ ਸੋਹਣੀਆਂ ਨਹੀਂ ਆ ਰਹੀਆਂ ਫੋਟੋਆਂ।
ਉਹ ਸੋਹਣੀ ਦੀ ਹੈਗੀ ਆ।
ਆਪ ਵੀ ਸੋਹਣਾ ਹੋਣਾ ਚਾਹੀਦਾ ਬ్రో।
ਉਹ ਇੱਧਰ ਚੱਲ,
ਹਾਂ, ਵਾਲ ਖੜੇ ਕਰਨ ਨਾਲ ਨਹੀਂ ਸੋਹਣਾ ਹੋ ਜਾਂਦਾ ਬੰਦਾ।
ਦੇਖੀ ਤੂੰ, ਰਸ਼ ਪਾ ਦਾਂਗੇ ਰਸ਼।
ਚੱਲ ਕਹਿੰਦਾ ਯਾਰ ਮੰਦਰ ਕਰਕੇ ਭੀੜ ਬਹੁਤ ਆ, ਮਤਲਬ ਸੰਗਤ ਬਹੁਤ ਆਈ ਆ ਮੰਦਰ ਕਰਕੇ। ਆ ਚੈੱਕ ਕਰੋ ਸਾਹਮਣੇ ਤੁਸੀਂ, ਰੌਣਕਾਂ ਲੱਗੇ ਨੇ ਮੰਦਰ 'ਚ। ਆਹ ਦੇਖੋ, ਸੰਗਤ ਬਹੁਤ ਪਹੁੰਚੀ ਹੋਈ ਆ। ਇੱਧਰ ਮੈਕਸ ਮਾਲ ਮੰਦਰ 'ਚ ਰਸ਼ ਦੇਖੋ, ਅੱਜ ਸੰਗਤ ਬਹੁਤ ਪਹੁੰਚੀ ਹੋਈ ਆ।
ਫਾਈਨਲੀ ਮਿਲ ਹੀ ਗਿਆ ਸਾਲਾ ਸਲੂਨ, ਬੜਾ ਔਖਾ ਮਿਲਿਆ ਸਲੂਨ। ਅਸੀਂ ਘੁੰਮ ਘੁੰਮ ਕੇ ਪਟਿਆਲੇ ਦੇ ਵਿੱਚ ਮਸਾਂ ਇੱਕ ਸਲੂਨ ਲੱਭਿਆ ਤੇ ਆਹ ਸਲੂਨ ਆ। ਮੈਂ ਤੋਂ ਇਹਦੇ ਵਾਲ ਖੜੇ ਕਰਾ ਕੇ ਸਿੱਧਾ ਫਿਰ ਦੁਬਾਰਾ ਓਮੈਕਸ ਮਾਲ ਜਾਵਾਂਗੇ, ਫੋਟੋਜ਼ ਵਗੈਰਾ ਕਲਿੱਕ ਕਰਨੇ ਨੇ ਉੱਥੇ ਤੇ ਖਾਣਾ ਪੀਣਾ। ਯਾਰ ਤਾਂ ਭੁੱਖ ਬਹੁਤ ਲੱਗੀ ਵੀ ਆ, ਮੈਂ ਤਾਂ ਸਵੇਰੇ ਇਕੱਲੀ ਚਾਹ ਪੀ ਕੇ ਆਇਆ, ਕੁਛ ਨਹੀਂ ਖਾਧਾ। ਤੇ ਚੱਲ ਯਾਰ ਛੇਤੀ ਉਹਨੂੰ ਬਾਈ ਨੂੰ ਕਹਿ ਤੇਰੇ ਵਾਲ ਖੜੇ ਕਰੇ ਯਾਰ, ਚਲੀਏ ਫਿਰ। ਫਾਈਨਲੀ ਹੋ ਗਏ ਵਾਲ ਖੜੇ ਇਹਦੇ। ਮੈਂ ਤਾਂ ਪਹਿਲੇ ਹੀ ਘਰੋਂ ਕਰਕੇ ਆਇਆ ਸੀਗਾ ਯਾਰ ਆਪਣਾ, ਇਹ ਸਾਲਾ ਕਰਕੇ ਆਇਆ।
ਐ ਮੇਰੇ ਮਾਲਕ ਨਹੀਂ
ਬਸ
ਜਾਣੇ ਮਾਲਕ ਨਹੀਂ ਹੈ ਉਰੇ।
ਬਸ ਖੁਸ਼ ਆ ਹੁਣ ਹੈਂ।
ਸਮਝ ਨਹੀਂ ਆਏਗੀ ਮੇਰੀ।
ਲਓ ਜੀ, ਕਰਾ ਲਿਆਂਦੇ ਮੁੰਡੇ ਦੇ ਵਾਲ ਖੜੇ।
ਹੁਣ ਮੈਂ ਸੋਹਣਾ ਲੱਗ
ਦੁਖੀ ਕੀਤਾ ਬਈ ਸਵੇਰ ਦਾ ਵਾਲ ਖੜੇ ਗਾਲ ਵਾਲ ਖੜੇ ਕਰਾ। ਹੁਣ ਬਣ ਗਿਆ ਸੋਹਣਾ ਜੱਸ ਮਾਨਕ, ਖੁਸ਼ ਆ ਹੁਣ।
ਹੁਣ ਤਾਂ ਓਕੇ ਰਿਪੋਰਟ ਹੈ, ਓਕੇ ਰਿਪੋਰਟ।
ਤਾਜੇ ਤਾਜੇ ਤੀਹ ਰੁਪਏ ਲਵਾ ਛੱਡਿਆ ਤੂੰ, ਹੈਂ, ਇੰਨਾ ਖਰਚਾ ਕਰਾ ਛੱਡਿਆ ਤੂੰ।
ਉਹ ਯਾਰ ਐਵੇਂ ਨਾ, ਕੋਈ ਨਹੀਂ, ਲਿਆ ਫੋਨ ਮੈਨੂੰ ਫੜਾ।
ਚੱਲ ਹੁਣ ਚੱਲੀਏ ਸਿੱਧਾ ਮਾਲ 'ਚ, ਉੱਥੇ ਜਾ ਕੇ ਫੋਟੋ ਵਗੈਰਾ ਖਿੱਚਦੇ ਆ ਘੈਂਟ ਘੈਂਟ ਦੀਆਂ। ਹੁਣ ਭੁੱਖ ਬਹੁਤ ਜ਼ਿਆਦਾ ਲੱਗੀ ਸੀ ਯਾਰ। ਹੁਣ ਆਏ ਸੀ ਕੈਨੇਡੀਅਨ ਪੀਜ਼ੇ ਵਾਲਾ ਦੇ ਓਮੈਕਸ ਮਾਲ ਦੇ ਅੰਦਰ ਤੇ ਇੱਥੇ ਆਪਾਂ ਆਰਡਰ ਕੀਤਾ ਪੀਜ਼ਾ ਐਂਡ ਪਾਸਤਾ। ਸੋ ਆ ਜਾਵੇ ਤੇ ਉਹਨੂੰ ਖਾ ਪੀ ਕੇ ਅਸੀਂ ਬਾਹਰ ਥੋੜੇ ਫੋਟੋਜ਼ ਵਗੈਰਾ ਖਿੱਚਦੇ ਹਾਂ।
ਚੱਲਦੇ ਆ ਘਰੇ।
ਫੋਟੋ ਵੀ ਨਹੀਂ ਖਿੱਚਿਆ ਯਾਰ ਅੱਜ ਹਨਾ ਆਪਾਂ। ਤੇ ਬਾਹਰ ਯਾਰ ਗਰਮੀ ਬਹੁਤ ਆ, ਧੁੱਪ ਬਹੁਤ ਪੈ ਰਹੀ ਹੈ।
ਹੋਰ ਯਾਰ,
ਤੇ ਅੱਜ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਵੀ ਜਾਣਾ ਉੱਥੇ ਮੱਥਾ ਟੇਕਣ, ਕਿਉਂਕਿ ਅੱਜ ਪੰਚਮੀ ਹੈ। ਤੇ ਬਸ ਆਰਡਰ ਆ ਜਾਵੇ ਆਪਣਾ, ਖਾਈਏ। ਭੁੱਖ ਬਹੁਤ ਲੱਗੀ ਯਾਰ, ਮੈਂ ਤਾਂ ਸਵੇਰ ਦੀ ਚਾਹ ਪੀ ਕੇ ਆਇਆ, ਕੁਛ ਨਹੀਂ ਖਾਧਾ। ਢਿੱਡ 'ਚ ਐਂ ਲੱਗ ਰਿਹਾ ਬਸ ਨਾ ਟੌ ਹੀ ਹੋਈ ਜਾਂਦੀ ਆ ਬਸ।
ਹੋਰ ਯਾਰ।
ਤੇ ਬਾਕੀ ਯਾਰ ਰੈਸਟੋਰੈਂਟ ਨਾ ਪਹਿਲਾਂ ਨਾਲੋਂ ਤਾਂ ਬਹੁਤ ਵਧੀਆ ਇਹਨਾਂ ਨੇ ਕਰਤਾ। ਪਹਿਲਾਂ ਡਿਜ਼ਾਈਨ ਚੇਂਜ ਸੀਗਾ ਹੈ ਨਾ ਇਹਨਾਂ ਦਾ, ਤੇ ਹੁਣ ਇਹਨਾਂ ਨੇ ਬਹੁਤ ਵਧੀਆ ਕਰਤਾ। ਤੇ ਲਾਈਟਿੰਗ ਵਗੈਰਾ ਦਾ ਇਸ਼ਕ ਹੈ ਨਿਰੀ। ਆਹ ਦੇਖੋ, ਲਾਈਟਿੰਗ ਤਾਂ ਬਹੁਤ ਸੋਹਣੀ ਕਰਤੀ ਇਹਨਾਂ ਨੇ। ਪਹਿਲਾਂ ਇਹ ਥੋੜਾ ਜਿਹਾ ਸੋ ਸੋ ਜਿਹਾ ਸੀਗਾ। ਆ ਚੈੱਕ ਕਰੋ ਉੱਪਰ।
ਲਓ ਵੀ ਆਰਡਰ ਲੈ ਆਇਆ ਮੁੰਡਾ ਆਪਣਾ। ਲਿਆ ਵੀ ਕੀ ਹੈ ਆਰਡਰ 'ਚ? ਓਏ ਹੋਏ ਹੋਏ, ਪਾਸਤਾ ਨਾ ਪੀਜ਼ਾ, ਪਾਸਤਾ ਆ ਰਿਹਾ, ਪੀਜ਼ਾ, ਕੋਕ ਤੇ ਮਿਕਸ ਵੈਜ ਪਾਸਤਾ। ਓਏ ਹੋਏ ਹੋਏ ਹੋਏ, ਚੈੱਕ ਕਰੋ ਇਹਨੂੰ, ਪੂਰਾ ਐਨ ਸਪਾਈਸੀ। ਮੂੰਹ 'ਚੋਂ ਪਾਣੀ ਆ ਰਿਹਾ ਕਿ ਨਹੀਂ ਹੈ? ਆ ਇੰਨੀ ਸੋਹਣੀ ਲੋਕੇਸ਼ਨ ਦੇ ਨਾਲ ਤੇ ਇੰਨਾ ਸੋਹਣਾ ਪੀਜ਼ਾ ਤੇ ਪਾਸਤਾ, ਓਏ ਹੋਏ, ਨਜ਼ਾਰਾ ਹੀ ਵੱਖਰਾ ਯਾਰ, ਸਵਾਦ ਹੀ ਵੱਖਰਾ ਹੈ। ਓਏ ਹੋਏ ਹੋਏ, ਚੱਲ ਵੀ। ਲਓ ਜੀ, ਖਾ ਪੀ ਕੇ ਅਸੀਂ ਰੈਸਟੋਰੈਂਟ ਚੋਂ ਬਾਹਰ ਆ ਗਏ ਹਾਂ ਤੇ ਹੁਣ ਥੋੜ੍ਹੀਆਂ ਜਿਹੀਆਂ ਫੋਟੋਸ ਖਿੱਚ ਲਈਏ ਤੇ ਵੀਡੀਓਸ ਰਹਿ ਗਈਆਂ ਸੀਗੀਆਂ ਸਾਡੀਆਂ ਬਣਾਉਣੀਆਂ, ਰੀਲਾਂ ਰੂਲਾਂ ਉਹ ਬਣਾ ਲਈਏ ਪਹਿਲਾਂ। ਚਲਾ ਮਾੜੀਆਂ ਬਣਾ ਲਈਏ ਰੀਲਾਂ ਰੂਲਾਂ। ਹੁਣ ਖਾ ਪੀ ਲਿਆ, ਹੁਣ ਮਾੜਾ ਸਕੂਨ ਆ ਥੋੜ੍ਹਾ ਜਿਹਾ, ਨਹੀਂ ਤਾਂ ਖਾਲੀ ਪੇਟ ਦੇ ਵਿੱਚ ਚੂਹੇ ਕੁੱਦੀ ਜਾਂਦੇ ਸੀਗੇ ਹਨਾ। ਚੱਲ ਹੁਣ ਥੋੜ੍ਹੀ ਰੀਲਾਂ ਰੂਲਾਂ ਬਣਾਈਏ ਤੇ ਸ਼ੂਟ ਕਰੀਏ ਤੇ ਉਸ ਤੋਂ ਬਾਅਦ ਫਿਰ ਆਪਾਂ ਨੈਕਸਟ ਲੋਕੇਸ਼ਨ ਤੇ ਚੱਲੀਏ। ਉੱਥੇ ਚੱਲ ਕਿਤੇ ਮਾਲ ਚੋਂ ਆਪਾਂ ਨਿਕਲ ਆਏ ਜੀ, ਖਾ ਪੀ ਕੇ, ਘੁੰਮ ਫਿਰ ਕੇ, ਫੋਟੋ ਸ਼ੂਟ ਕਰਕੇ ਤੇ ਵੀਡੀਓਜ਼ ਵਗੈਰਾ ਬਣਾ ਕੇ ਹੁਣ ਅਸੀਂ ਚੱਲੇ ਹਾਂ ਸਿੱਧਾ ਮੇਲੇ ਤੇ। ਸੋ ਜਾ ਕੇ ਤੁਹਾਨੂੰ ਮੇਲਾ ਦਿਖਾਉਂਦੇ ਹਾਂ, ਬੜੀਆਂ ਰੌਣਕਾਂ ਲੱਗੀਆਂ ਨੇ ਉੱਥੇ, ਬਹੁਤ ਸੰਗਤ ਪਹੁੰਚੀ ਹੋਈ ਹੈ। ਸੋ ਚੱਲੇ ਹਾਂ ਤੇ ਬਸ ਚੱਲ ਗੁੱਚੀ ਓਏ, ਚੱਲ ਆ ਜਾ। ਅਸੀਂ ਓਮੈਕਸ ਮਾਲ ਚੋਂ ਪਹਿਲਾਂ ਚਲੇ ਗਏ ਸੀਗੇ ਤੇ ਯਾਰ ਬੇਲੀ ਆਏ ਨੇ, ਮਿਲੇ ਨੇ ਤੇ ਫਿਰ ਅਸੀਂ ਦੁਬਾਰਾ ਮਾਲ ਦੇ ਵਿੱਚ ਆ ਗਏ ਤਾਂ ਹੁਣ ਖਾਧਾ ਪੀਤਾ ਤੇ ਹੁਣ ਮਾਲ ਸਾਰਾ ਘੁੰਮ ਕੇ ਫਿਰ ਅਸੀਂ ਚੱਲੇ ਹਾਂ ਬਾਹਰ। ਤੇ ਲੈ ਮੁੰਡਿਓ, ਤੁਸੀਂ ਵੀ ਆ ਗਏ ਵਲੌਗ। ਅਸੀਂ ਪਹਿਲਾਂ ਇੱਥੇ ਐਂਡ ਕਰਕੇ ਗਏ ਵਲੌਗ, ਪਹਿਲਾਂ ਹੀ ਚਲੇ ਗਏ, ਹੁਣ ਫੇਰ ਦੁਬਾਰਾ ਇਹਨਾਂ ਨਾਲ ਆਇਆ। ਇਹ ਦੁਬਾਰਾ ਸਾਨੂੰ ਮਿਲ ਗਏ, ਕਹਿੰਦੇ ਚੱਲਦੇ ਆ ਯਾਰ ਮੋਲ। ਮੈਂ ਕਿਹਾ ਚਲੋ ਫਿਰ ਘੁੰਮ ਕੇ ਆਈਏ। ਤੇ ਫਿਰ ਹੁਣ ਰੌਣਕ ਤਾਂ ਹੈ ਨਹੀਂ ਯਾਰ ਅੱਜ ਕੁਛ ਵੀ, ਸਾਰੇ ਅੱਜ ਗਏ ਨੇ ਵਿਸਾਖੀ ਤੇ ਘੁੰਮਣ ਯਾਰ। ਤੇ ਹੁਣ ਬਾਕੀ ਐਕਸਪਲੋਰ, ਹਾਂ ਹੁਣ ਚੱਲੇ ਆ ਬਸ ਯਾਰ, ਬਾਹਰ ਜਾ ਕੇ ਰੌਣਕ ਮੇਲਾ ਦੇਖਦੇ।
ਸਾਡਾ ਫੁੱਦੂ ਡਿਸੀਜਨ, ਅਸੀਂ ਮੋਲ ਆਏ।
ਇੱਥੇ ਤਾਂ ਕੁਛ ਹੈ ਨਹੀਂ, ਸਾਰਾ ਖਾਲੀ ਹੋ ਪਿਆ ਮੋਲ।
ਉਹ ਮੇਰੀ ਫੋਟੋ
ਕਿੱਥੇ ਇਹ ਸਾਰੀ ਰੌਣਕ ਨਾ ਅੱਜ ਉਧਰ ਹੈ, ਉਹ ਸਾਹਮਣੇ।
ਤੂੰ ਚੱਲ ਪੈਂਦਾ ਰੰਗ ਕੋਈ ਨਾ ਲੱਖ ਮਾਰੀ ਯਾਰ, ਤੂੰ ਚੱਲ ਪੈਂਦਾ ਉੱਥੋਂ ਕਿੱਥੋਂ ਘੁੰਮ ਕੇ ਜਾਣਾ ਪਊਗਾ।
ਹੁਣ ਸਾਹਮਣੇ ਮੰਦਿਰ ਚੱਲੇ ਆ ਤੇ ਦੇਖਦੇ ਆ ਜੇ ਮੱਥਾ ਟੇਕਣ ਨੂੰ ਮਿਲ ਗਿਆ ਤਾਂ ਜ਼ਰੂਰ। ਨਹੀਂ ਅੱਜ ਤਾਂ ਇੰਨੀ ਜ਼ਿਆਦਾ ਭੀੜ ਹੈ ਯਾਰ, ਉਹ ਲਾਈਨ ਪਿੱਛੇ ਤੱਕ ਲੱਗੀ ਹੈ ਲੰਬੀ ਬਾਜ਼ਾਰ ਤੱਕ। ਜੇ ਅੱਜ ਲਾਈਨ ਦੇ ਵਿੱਚ ਖੜੇ ਹੋਵਾਂਗੇ ਤਾਂ ਕੱਲ੍ਹ ਨੂੰ ਜਾ ਕੇ ਮੱਥਾ ਟੇਕ ਹੋਊਗਾ ਸਾਡੇ ਤੋਂ। ਤੇ ਬਾਕੀ ਨਾਲ ਵਾਲੇ ਫੋਟੋਆਂ ਦੀ ਨੇ ਬਸ, ਕਹਿੰਦੇ ਫੋਟੋ ਖਿੱਚੀ ਚਲੋ। ਫੋਟੋ ਕਰਾ ਕਰਾ ਇਹਨੇ ਬੈਟਰੀ ਲੋ ਕਰਤੀ ਫੋਨ ਦੀ, ਸੌ ਤੋਂ ਸਿੱਧੀ ਸੋਲਾਂ ਤੇ ਆ ਗਈ। ਚਾਰਜਰ ਵੀ ਹੈ ਨਹੀਂ ਯਾਰ ਇੱਥੇ ਸਾਡੇ ਕੋਲ ਤਾਂ, ਚਾਰਜਰ ਵੀ ਘਰੇ ਪਿਆ ਯਾਰ। ਹੁਣ ਜਾ ਕੇ ਘਰੇ ਚਾਰਜ ਕਰਾਂਗੇ ਤੇ ਥੋੜ੍ਹੇ ਥੋੜ੍ਹੇ ਕਲਿੱਪ ਆਪਾਂ ਬਣਾਈ ਜਾਂਦੇ ਆ, ਉਹ ਵਲੌਗ 'ਚ ਐਡ ਕਰਨੀਆਂ ਨੇ। ਆ ਇਹ ਮੁੰਡੇ ਮੋਲ ਘੁੰਮਿਆ ਆ ਤੇ ਹੁਣ ਚੱਲੇ ਬਾਹਰ ਗੇੜੀ ਲਾਉਣ ਬਾਜ਼ਾਰ 'ਚ। ਕਿੱਥੇ ਜਾਣਾ ਬਾਈ? ਚੂੜਾ ਬਾਜ਼ਾਰ। ਓਏ ਇੱਥੇ ਫੇਮਸ ਕਿਹੜਾ ਪਟਿਆਲੇ ਦੇ ਵਿੱਚ ਬਾਜ਼ਾਰ ਕੋਈ? ਖੋਲ, ਅਨਲੌਕ ਤਾਂ ਕਰ, ਕੱਢ ਕੱਪੜਾ ਕਿਹੜਾ।
ਓਏ ਇੱਧਰ ਤੇਰੀ ਜੁੱਤੀ ਫੇਰਾਂ ਇਹ ਨੀ ਰਹਿਣ ਦੇ,
ਇੱਕ ਤਾਂ ਫੜਾ ਦੇ।
ਸਾਲਾ ਬੁੜੀ ਦੀ ਚੁੰਨੀ ਕੱਢੀ ਆ ਰੱਖ ਵਿੱਚ। ਹੁਣੀ ਗੱਡੀ ਧਵਾਈਏ।
ਚਲੋ ਲਓ ਵੀ ਚੱਲਿਆ ਹੁਣ ਬਾਹਰ ਗੇੜੀ ਲਾਉਣ, ਦੇਖਦੇ ਆ ਕੋਈ ਰੌਣਕ ਮੇਲਾ ਬਾਹਰ। ਤੇ ਜੇ ਨਾ ਰੌਣਕ ਮੇਲਾ ਮਿਲਿਆ ਕੋਈ ਬਾਜ਼ਾਰ 'ਚ, ਫਿਰ ਸਿੱਧਾ ਮੇਲੇ ਤੇ।
ਚੱਲਦਾ ਹੀ ਨਹੀਂ, ਡਾਟਾ ਕੇਬਲ ਕਿੱਥੇ ਜਾਂਦੀ ਵੀ?
ਆਹ।
ਦੇਖੋ ਡਾਟਾ ਕੇਬਲ।
When you left, I was so completely gone, but now I'm sure you were some of the best.